ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਅੱਜ ਹੈਗੀ ਤਰੀਕ ਦਸ, ਸਵੇਰ ਦੇ ਵੱਜੇ ਨੇ ਹਜੇ ਸੱਤ ਕੁ ਤੇ ਮੌਸਮ ਅੱਜ ਹੋ ਵਿਗੜ ਰਿਹਾ ਹੈ। ਆਹ ਮੌਸਮ ਤਾਂ ਰੱਬਾ ਨਾ ਕਰ ਯਾਰ, ਆਹ ਹਫਤਾ ਤਾਂ ਨਾ ਕਰ। ਵੈਸੇ ਤਾਂ ਠੰਡ ਹੁੰਦੀ ਹੈ, ਪਰ ਇਹ ਚੀਜ਼ ਤੋਂ ਡਰ ਵੀ ਬਹੁਤ ਲੱਗਦਾ। ਤੇ ਤੇ ਸਪੀਕਰ ਵੀ ਉਧਰੋਂ ਚੱਲ ਪਿਆ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਰਾਤ ਸਾਡੇ ਨਾਲ ਬਣੀ ਇਹ ਵੀ ਅਸੀਂ ਦਾਲ ਭਿਉਣੀ ਭੁੱਲ ਗਏ, ਨਾ ਸਾਨੂੰ ਹਲਵਾਈ ਦਾ ਫੋਨ ਆਇਆ ਵੀ ਦਾਲ ਭਿਉਂ ਕੇ ਰੱਖਦੇ, ਅਸੀਂ ਭਿਉਂਤੀ ਨਹੀਂ। ਸੋ ਹੁਣ ਸਿੱਧੀ ਆਪਾਂ ਉਬਲਣੀ ਰੱਖਤੀ ਆ ਤੇ ਚਲੋ ਕੋਈ ਨਹੀਂ, ਵਧੀਆ ਬਣ ਜੂਗੀ ਬਸ, ਕਿਉਂਕਿ ਦਾਲ ਹੀ ਬਣਾਉਣੀ ਆਪਾਂ। ਤੇ ਪੂਰੀ ਸਾਫ ਛਿੱਲ ਰਹੇ ਗੰਢੇ ਤੇ ਦਾਲ ਆਪਾਂ ਇੱਥੇ ਰੱਖਤੀ ਉਬਲਣੀ, ਤੇ ਉਦੋਂ ਹਲਵਾਈ ਆਜੂ ਤੇ ਤੜਕਾ ਲਾ ਦੂਗਾ, ਤੇ ਨਹੀਂ ਆਪ ਹੀ ਲਾ ਦਿਆਂਗੇ, ਆਪ ਹੀ ਲਾ ਦਿਆਂਗੇ ਫਿਰ ਯਾਰ ਬੂਰੀ, ਹਨਾ? ਹੈਂ, ਉਹਨੂੰ ਕਹਿ ਹੀ ਦਈਏ ਫਿਰ ਨਾ ਦਾਲ ਖਾਤਰ ਕਿੱਧਰ ਕੱਲਾ ਆਊਗਾ ਯਾਰ। ਨਹੀਂ, ਪੈਸਿਆਂ ਦੀ ਗੱਲ ਨਹੀਂ।
ਇਹਨੂੰ ਨਾ ਭੁਲੇਖਾ ਪੈਂਦਾ ਗਾ ਮਨਪ੍ਰੀਤ ਭਾਬੀ ਦਾ।
ਜਵਾਕਾਂ ਨੇ
ਬਾਰ ਬਾਰ ਮੇਰੇ ਕੋਲ ਮੇਰੇ ਪੈਰਾਂ 'ਚ ਆ ਕੇ ਖੜੀ
ਆ ਲੈ ਫਰਾਕ, ਇਹਨੂੰ ਗਰਮੀਆਂ ਆ ਗਈਆਂ, ਫਰਾਕ ਇਹ ਲਾ- ਲਾਉਂਦੀ ਨਹੀਂ ਹੈਗੀ, ਪਤਾ ਨਹੀਂ ਕਿੱਥੋਂ ਭਾਲ ਭਾਲ ਲਿਆਉਂਦੀ ਕੱਪੜੇ।
ਹਾਂ ਓ
ਪਿਆਰਾ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਰ ਦੋ। ਲੈ ਪੁੱਤ ਬੰਨਾ ਇਹਨੂੰ। ਲੋ ਵਿੱਚ ਉੱਪਰ ਵੀ ਆ ਗਏ ਤੇ ਭੱਠੀਆਂ ਭੁੱਠੀਆਂ ਲਾ ਕੇ ਤੜਕਾ ਲਾਵਾਂਗੇ ਇੱਥੇ। ਬਾਪੂ ਖੜਾ ਬੜੀ ਨੂੰ ਆਪਾਂ ਰੱਖਤਾ ਇੱਥੇ ਪਿੰਜਰਾ, ਤਾਂ ਕਿ ਓਹਲੇ ਆ ਸਾਰਿਆਂ ਤੋਂ, ਤੇ ਨਾਲੇ ਇਹਨੂੰ ਦੀਂਦਾ ਨਹੀਂ ਕੁਛ ਇੱਥੋਂ ਇੱਧਰ ਦੀ। ਜਦੋਂ ਇਹਨੂੰ ਬੰਦੇ ਦੇਖਦੇ ਨਾ ਤਾਂ ਫੇਰ ਇਹ ਦੂਜਾ ਆਪਣਾ ਉਹ ਕਰਦਾ, ਦੂਜਾ ਰੌਲਾ ਪਾਉਂਦਾ। ਤੇ ਬਾਅਦ ਆਪਾਂ ਸਪੀਕਰ ਦੀ ਹੁਣ ਲੱਗਿਆ ਵਧਾਉਣ ਥੋੜੀ ਜੀ, ਤਾਂ ਕਿ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਰਹੀ ਹੈ। ਇੱਧਰ ਦਾਲ ਬਣੀ ਜਾਂਦੀ ਆ।
ਇੱਧਰ ਪ੍ਰਸ਼ਾਦ ਬਣੀ ਜਾਂਦਾ, ਬਾਬਾ ਜੀ ਪ੍ਰਸ਼ਾਦ ਬਣਾ ਰਹੇ ਆ। ਇੱਧਰ ਬਰਤਨ ਸਾਫ਼ ਕਰੀ ਜਾਂਦੇ ਆ ਪ੍ਰਸ਼ਾਦਾ ਛਕਣ ਵਾਲੇ। ਆ ਸਾਡਾ ਬੂਰੀ ਬਾਈ, ਆ ਸਾਡੀ ਰਾਣੀ ਨਾਲ ਆਏ ਨੇ, ਇਹਨਾਂ ਦੇ ਬਰਤਨ ਸਾਫ਼ ਕਰੀ ਜਾਂਦੇ ਆ। ਇੱਧਰ ਬਾਬਾ ਜੀ ਪ੍ਰਸ਼ਾਦ ਬਣਾਈ ਜਾਂਦੇ ਆ।
ਇੱਧਰ ਸਬਜ਼ੀ ਪਾਣੀ ਬਣੀ ਜਾਂਦਾ ਸਾਰਾ ਹੈ। ਵਧੀਆ ਗੱਲ ਹੈ ਫਿਰ। ਆ ਸਾਡਾ ਬਹਾਦਰ ਵੇਖ ਲਓ, ਇਹ ਵੀ ਬਹੁਤ ਕੰਮ ਕਰਦਾ ਹਨਾ, ਕਰਦਾ ਕਿ ਉਹ ਵੀ ਵਲੌਗ 'ਚ ਕਹਿ ਦੇਣਾ ਆਪਾਂ। ਇੱਧਰ ਸਬਜ਼ੀ ਬਣੀ ਜਾਂਦੀ ਹੈ ਬਈ, ਉਧਰ ਗੱਲਾਂ ਬਾਤਾਂ ਚੱਲ ਰਹੀਆਂ। ਇੱਧਰ ਵੇਖੋ ਸਾਡੀ ਨਾਨੀ ਵੀ ਰੈਡੀ ਹੋ ਗਏ। ਨਾਨੀ ਸੂਟ ਤਾਂ ਵਿਖਾ ਦੇ। ਘੈਂਟ ਆ, ਸਾਰੇ ਸੋਹਣੇ ਲੱਗਦੇ। ਵੀਰਪਾਲ ਇੱਧਰ, ਵੀਰਪਾਲ ਵੀਰਪਾਲ ਵੀ ਬਹੁਤ ਸੋਹਣੀ ਲੱਗ ਰਹੀ ਹੈ। ਸਾਰੇ ਹੀ ਸੋਹਣੇ ਲੱਗ ਰਹੇ ਆ। ਇਹ ਹਲੇ ਸਾਰੇ ਰੈਡੀ ਹੋਈ ਜਾਂਦੇ ਆ। ਮੈਂ ਸਾਰਿਆਂ ਨੂੰ ਪਹਿਲਾਂ ਹੀ ਰੈਡੀ ਹੋ ਕੇ ਆ ਗਈ ਆ। ਤੇ ਇੱਧਰ
ਆਪਣੀ ਵੀਡੀਓ ਬਣਾਉਣੀ ਆ।
ਤੇ ਇੱਧਰ ਹਜੇ ਸਾਡੇ ਮੇਨ ਬੰਦਾ ਤਿਆਰ ਨਹੀਂ ਹੋਇਆ।
ਹੁਣੇ ਕਰ ਲੈਣੇ ਆ, ਹੁਣੇ ਕਰ ਲੈਣੇ ਆ।
ਬਸ ਮੈਂ ਮਾੜਾ ਲਿਪਸਟਿਕ ਲਾ ਲਾਂ।
ਜਲਦੀ ਜਲਦੀ ਤਿਆਰ ਹੋ ਜਾਓ ਸੋਹਣੇ ਸੋਹਣੇ। ਇੱਧਰ ਵੇਖੋ ਸਾਡੀ ਚਾਚੀ ਦੀ ਗੱਲਬਾਤ, ਨਿਊ ਸੂਟ ਚਾਚੀ ਦਾ। ਇੱਕ ਮਿੰਟ ਚਾਚੀ,
ਨਿਊ ਨੇਲਸ ਆ।
ਇੱਧਰ ਦੋਵਾਂ ਭੈਣਾਂ ਨੇ ਇੱਕੋ ਜਿਹੇ ਸੂਟ ਪਾਏ ਆ, ਦੇਖ ਲਓ ਬਈ।
ਨੀ ਦੋਵੇਂ ਭੈਣਾਂ ਇੱਕੋ ਜਿਹੀਆਂ, ਤੈਨੂੰ ਕਿਹੜੀ ਪਸੰਦ ਦਿਲਦਾਰਾ।
ਇੱਧਰ ਸਾਡੇ ਪਲੇਂਡੂ ਬਲੌਗਰ ਵੀ ਆ ਚੁੱਕੇ ਆ, ਦਿਲਖੁਸ਼ ਵੀਰੇ ਵਰਗੇ, ਆਂਟੀ ਵਰਗੇ। ਇੱਧਰ ਵਲੌਗਾਂ 'ਚ ਵਲੌਗ ਵੱਜਦੇ ਨੇ, ਇੱਧਰ ਸਾਡੀ ਫੇਵਰੇਟ ਭਾਬੀ ਵੀ ਆ ਚੁੱਕੇ ਆ, ਦਵਿੰਦਰ ਭਾਬੀ।
ਬਲੌਗਾਂ 'ਚ ਵਲੌਗ ਵੱਜਦੇ ਫਿਰਦੇ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਧੀਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੁਣ ਭੂਆ ਦੇ ਨਾਲ ਫੋਟੋ ਸ਼ੂਟ ਕਰਾ ਰਹੀਆਂ।
ਕੁਝ ਅਰਸੇ ਤੋਂ ਬਾਅਦ ਦੋਵਾਂ ਦੇ ਮਾਪਿਆਂ ਕਾਜ ਰਚਾਏ, ਦੋਵਾਂ ਪਵਿੱਤਰ ਆਤਮਾ ਨੇ ਵਰ ਸੋਹਣੇ ਪਾਏ, ਦੋਵਾਂ ਪਵਿੱਤਰ ਆਤਮਾ ਨੇ ਵਰ ਸੋਹਣੇ ਪਾਏ।
ਇੱਧਰ ਫੋਟੋ ਸ਼ੂਟ ਵੀਡੀਓ ਬਣ ਰਹੀਆਂ ਚਾਚੀ ਦੀਆਂ ਤੇ ਮਨਪ੍ਰੀਤ ਦੀਦੀ ਦੀਆਂ। ਉਧਰ ਵੀਰਾ ਬਣਾਈ ਜਾਂਦਾ। ਦੋਵੇਂ ਸੋਹਣੀਆਂ ਲੱਗੀ ਜਾਂਦੀਆਂ, ਘੈਂਟ ਲੱਗਦੇ ਆ ਸੂਟ ਵੀ ਪਾਏ।
ਸੋਹਣੀਆਂ ਦੇ ਨਾਲ ਵੇ, ਦੱਸ ਵੇ ਜਲਾਦਾ ਤੇਰੇ ਪੋਤਿਆਂ ਦਾ ਹਾਲ ਵੇ।
ਪਾਲਕੀ ਸਾਹਿਬ ਵੀ ਲਿਆ ਕੇ ਆਪਾਂ ਖੜਾ ਲਈ ਆ, ਕਿਉਂਕਿ ਟਾਈਮ ਸਵਾ ਨੌ ਦਾ ਹੋ ਗਿਆ। ਸਾਢੇ ਨੌ ਸ਼ੁਰੂਆਤ ਹੋਊਗੀ ਭੋਗ ਦੀ ਤੇ ਸਵਾ ਦਸ ਸਮਾਪਤੀ। ਮੁੰਡੇ ਚੋਬਰ ਨਹਾ ਧੋ ਕੇ ਤਿਆਰ ਸਾਰੇ ਤੇ ਦਾਲ ਵਗੈਰਾ ਬਣ ਗਈ। ਉਹ ਬਣੀ ਨਹੀਂ ਹਜੇ,
ਬਣ ਗਈ, ਬਣ ਗਈ ਬਾਈ, ਬਣ ਗਈ, ਬਣ ਗਈ, ਬਣ ਗਈ।
ਵੇਖ ਲਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦਾਲ ਪਾਣੀ ਬਣਾਈ ਜਾਂਦੇ ਆ ਜੀ, ਭੋਗ ਦੀ ਤਿਆਰੀ ਕਰੀ ਜਾਂਦੇ ਆ।
ਹਾਂ ਬਸ ਠੀਕ ਹੈ।
ਹਾਂ, ਹਲਵਾਈ ਮੇਥੀ ਪਾਤੀ ਹੈ ਹਲਵਾਈ ਨੇ।
ਦਹੀਂ ਵੀ ਕਰ ਲਓ ਤਿਆਰ, ਦਹੀਂ ਵੀ ਕਰ ਲਓ ਮੈਂ ਕਿਹਾ ਤਿਆਰ ਦਹੀਂ।
ਹਾਂਜੀ, ਦਹੀਂ ਵੀ ਤਿਆਰ ਕਰਦੇ ਆ ਜੀ।
ਹਾਂ,
ਨਹੀਂ ਭੇਜ ਦਿਓ।
ਓ ਖੁਸ਼।
ਵੇਖੋ ਸਾਡੀ ਮੰਮੀ ਜੀ, ਵੇਖੋ ਲੁੱਕ ਮੰਮੀ ਦੀ। ਮੰਮੀ ਵੀ ਸਾਡੀ ਬਹੁਤ ਸੋਹਣੀ ਲੱਗਦੇ ਆ।
ਹਾਂ, ਦੇਖ ਲੁੱਕ ਚੈੱਕ।
ਇੱਧਰ ਸਾਡੇ ਪਾਪਾ ਕਿੱਦਾਂ ਦੇ ਲੱਗ ਰਹੇ ਆ।
ਲੋਕ ਦਾ ਵਿੱਚ ਜੁੱਤੀ ਨਹੀਂ ਬਾਈ, ਚੱਪਲਾਂ ਹੀ ਐ।
ਇੱਥੇ ਜੁੱਤੀ ਪਾਉਣ ਦੇ।
ਪਾਪੇ ਦੀ ਸਾਡੇ ਦੀ ਹਮੇਸ਼ਾ ਹੀ ਪਾਪੇ ਦੀ ਲੁੱਕ ਸਾਰਿਆਂ ਨਾਲੋਂ ਘੈਂਟ ਹੁੰਦੀ ਆ। ਹਾਂ, ਵੇਖੋ ਇੱਧਰ ਪਾਪਾ ਸਾਡਾ ਘੈਂਟ ਆ ਪਾਪਾ। ਇੱਧਰ ਮਾਸੀ ਵੀ ਆ ਗਈ, ਮਾਸੀ ਨੂੰ ਚਾਹ ਫੜਾਈ ਆ, ਮਾਸੀ ਚਾਹ ਪੀ ਜਾਂਦੀ ਆ। ਇੱਧਰ ਭੂਆ ਵੀਡੀਓ ਬਣਾ ਰਹੀ ਆ।
ਜਾ ਮੱਥਾ ਟੇਕ ਕੇ ਆ, ਮੱਥਾ ਟੇਕ ਕੇ ਆਓ, ਜਾ ਬਾਬਾ ਜੀ ਨੇ।
ਇਹ ਆਪਣੀ ਕਲਿੱਪ ਜਦੋਂ ਆਪਾਂ ਵੀਡੀਓ ਬਣਾਈ ਜਾਂਦੇ ਸੀ। ਇਹ ਤੋਂ ਬੰਦ ਆ।
ਬੰਦ ਕਰ।
ਕਾਪੀ। ਤਾਜੂ, ਬੋਲੋ ਨਾ, ਬੋਲ। ਹੁਣ ਤਾਂ ਚੀਕਾਂ ਮਾਰੀ ਜਾਂਦੀ ਸੀ।
ਯਾਰ ਇਹ ਮਿੱਠੀ ਵੇਟ ਕਰ ਲਾ। ਕੀ ਕਰੀ ਜਾਂਦੀ ਆ? ਨੰਬਰ ਲੱਗ ਗਈ ਸੀ, ਫੋਨ ਆਇਆ ਸੀ।
ਕੀ ਹੋ ਗਿਆ? ਸੀਰੀਅਸ ਜੇ ਕਾਹਤੋਂ ਹੋ ਗਏ?
ਖਾਣਾ ਪੀਣਾ ਸਭ ਚੀਜ਼ ਬਣੀ ਜਾਂਦੀ ਹੈ।
ਭੋਗ ਪੈ ਗਿਆ ਤੇ ਲੜੀਆਂ ਵਾਲੇ ਵੀ ਆ ਗਏ ਤੇ ਬਾਈ ਵੀ ਆ ਗਏ ਟੈਂਟ ਵਾਲੇ ਬਰਾੜ ਸਾਹਿਬ ਤਿਆਰ ਕਰਨ ਲਈ। ਤੇ ਅੱਜ ਜੱਜ ਆਣਾ ਮਾਹੌਲ ਹੈ। ਹਾਂ,
ਫੇਰ ਹੀ ਪਤਾ ਲੱਗੂ
ਵਿਆਹ ਵਾਲਾ ਘਰ।
ਚੱਲ ਚੱਲੀਏ ਮਾਰ ਕੁੜੀ ਆਪਦੀ।
ਲੋ ਵੀ ਆਪਾਂ ਉੱਠ ਗਏ ਸੀ ਥੋੜਾ ਜਿਹਾ ਸ਼ਹਿਰ ਕੰਮ ਕਰਨ। ਸਮਾਨ ਜਿਹੜਾ ਹੈ ਟੈਂਟ ਦਾ ਲੱਗਣਾ ਸ਼ੁਰੂ ਹੋ ਗਿਆ, ਕਿਉਂਕਿ ਆਪਾਂ ਇੱਥੇ ਕਰਨਾ ਸਾਰਾ ਪ੍ਰੋਗਰਾਮ ਫੰਕਸ਼ਨ ਜਿਹੜਾ ਆਪਣਾ, ਤੇ ਆਪਾਂ ਡੈਕੋਰੇਸ਼ਨ ਕਰਾ ਰਹੇ ਹਾਂ, ਲੜੀਆਂ ਪਾਤੀਆਂ, ਰਾਤ ਨੂੰ ਦਿਖਾਵਾਂਗੇ ਜਗਮਗ ਜਗਮਗ ਹੁੰਦਾ। ਤੇ ਆਪਾਂ ਸਾਰੇ ਘਰ ਦੇ ਵੈਸੇ ਆਸੇ-ਪਾਸੇ ਲੜੀਆਂ ਪਵਾਈਆਂ ਤੇ ਲੜੀਆਂ ਉਹਦੀ ਪਾ ਕੇ ਉੱਠ ਗਏ। ਚੱਲ ਹਾਂ, ਲਾਈਟ ਜੀ ਕਿਹੜੇ ਲੱਗ ਗਏ ਆ? ਲਾਈਟਾਂ ਕਿਹੜਾ ਲੱਗ ਗਿਆ ਕਿ ਉਹ ਲਿਆ ਰੱਖ ਗਿਆ ਸੀ?
ਉਹ ਲਾਈਟਾਂ ਲੱਗ ਗਿਆ ਸੀ, ਉਹਨਾਂ ਤੋਂ ਲਵਾਤੀਆਂ ਲੜੀਆਂ ਪਾਉਂਦੇ ਸੀ।
ਚਲੋ ਚਲੋ, ਆ ਵਧੀਆ ਪਾ ਕੇ ਲੜੀਆਂ ਤਾਂ।
ਇਹ ਲਾਈਟ ਇੱਕ ਤਾਂ ਸੌ ਦੀ ਹੈ, ਸੌ ਵਾਟ ਦੀ ਹੈ ਤੇ ਇੱਕ ਪੰਜਾਹ ਦੀ ਹੈ।
ਉਹ ਸੌ ਦੀ ਹੋਣੀ ਆ ਜਾਂ ਉਹ ਪੰਜਾਹ ਦੀ ਆ, ਸੌ ਦੀ ਹੋਊਗੀ। ਚੱਲ ਚਾਨਣ ਜਾ ਹੋ ਜਾਊਗਾ।
ਇੱਕ ਤਾਂ ਆਪਣੇ ਉਹ ਲਾਈਟ ਨਾਲ ਦੀ ਜਿਹੜੀ ਆਪਣੇ ਪਹਿਲਾਂ ਨਹੀਂ ਉਦੋਂ ਤੇਰੇ ਵਿਆਹ ਵੇਲੇ ਲਾਈ ਸੀ।
ਆ ਉਹਦੇ ਨਾਲ ਦੀ ਆ ਉਹ ਤਾਂ ਆ ਵੱਡੀ ਆ।
ਕੀ ਕਰੀ ਜਾਂਦੀਆਂ?
ਅਸੀਂ ਉਹ ਮਟਰ ਕੱਢੀ, ਤੁਹਾਡੇ ਵਿਆਹ ਦੀ ਤਿਆਰੀ ਕਰੀਏ।
ਹਾਂ, ਹਾਈ ਸਬਜ਼ੀ ਬਣਨੀ ਹੈ ਮੇਰੇ ਵਿਆਹ 'ਚ ਨਾ।
ਮਾਸੀ ਦੇ ਵਿਆਹ 'ਚ ਯੋਗਦਾਨ ਪਾਉਣਾ
ਖਾਈ ਜਾਂਦਾ।
ਮਾਸੀ ਦੇ ਵਿਆਹ 'ਚ ਯੋਗਦਾਨ ਪਾਉਣਾ।
ਇਹਨੇ ਜਾਣਾ ਨਹੀਂ ਸੀ ਨਵੂ ਨੇ?
ਨਹੀਂ ਤਾਂ
ਨਹੀਂ ਤੋ ਨਹੀਂ ਤੋ, ਇਹ ਕਿਹੜੀ ਬੋਲੀ ਆ? ਨਹੀਂ ਤੋ ਉਧਰ ਵੀ ਕੱਢੀ ਜਾਂਦਾ।
ਸਮਰ
ਆਪਾਂ ਖਾਈ ਜਾਂਦੇ। ਉਹ ਕਿੱਧਰ ਗਈ ਭੂਆ?
ਸਮਰ ਕੀ ਕਰੀ ਜਾਂਦਾ?
ਥੱਲੇ ਚੱਕ ਦਾਣੇ ਖਾਈ ਜਾਂਦਾ।
ਹੈ?
ਥੱਲੇ ਦਾਣੇ ਪਏ ਪੁੱਟ।
ਰਾਣੀ ਕੱਲੀ ਕੱਲੀ ਚਾਹ ਪੀ ਜਾਂਦੀ, ਮੈਨੂੰ ਵੀ ਦੇ ਦੇ।
ਪਈ ਆ ਜਾ ਕੇ ਆ ਜਾ ਆ ਜਾ, ਪਤਾ ਨੀ ਕਿਹਨੂੰ ਲੱਗੀ ਪਈ ਸੀ ਕਰਨ।
ਕੌਣ
ਆ?
ਇਹਨੂੰ ਆਂਦੀ ਹੋਊਗੀ।
ਆ ਵੀ ਸੀਗਾ, ਆ ਵੀ ਗਿਆ ਸੀਗਾ।
ਕਿੱਥੇ?
ਕਮਰੇ 'ਚ। ਇੱਕ ਵਾਰ ਖੇਡੀ ਹੋਈ ਸੀ, ਆ ਜਾ।
ਇਹ ਅਸੀਂ ਖੇਡੀ ਜਾਂਦੇ ਸੀ ਲੋਕਾਂ ਵਿੱਚ। ਆ ਜਾ।
ਕਿਹੜੇ ਡਾਂ ਗਾਣੇ ਤੇ ਨੱਚੇਂਗੀ ਨਬੂ?
ਆ ਜਾ। ਇੱਕ ਦੋ ਤਿੰਨ ਚਾਰ।
ਗਾਣਾ ਦੱਸ, ਕਿਹੜੇ ਗਾਣੇ ਤੇ ਡਾਂਸ ਕਰੇਂਗੀ?
ਇੱਕ ਦੋ ਲਾਈਟ।
ਜੱਟ ਐਂਡ ਜੂਲੀਅਟ ਤੇ ਕਰਕੇ ਦਿਖਾ ਡਾਂਸ ਪਹਿਲਾਂ।
ਨਹੀਂ ਕਰਨਾ ਆਉਂਦਾ।
ਕਿਹੜਾ ਗਾਣਾ ਸੁਣਨਾ?
ਜੂਲੀਅਟ, ਜੂਲੀਅਟ। ਨਹੀਂ ਕਰਨਾ ਨਹੀਂ। ਮੰਮਾ, ਮਾਸੀ ਦੇ ਵਿੱਚ ਆ ਸਬਜ਼ੀ।
ਹਾਂ ਹਾਂ ਹਾਂ, ਜਿਹੜੀ ਕੱਢੀਆਂ ਨੇ ਬਸ ਇਹੀ ਮਟਰ ਬਣਨਗੇ।
ਹੋਰ ਨਹੀਂ ਕੁਛ?
ਨਾ, ਹੋਰ ਨਹੀਂ ਕੁਛ।
ਮੋਹਦੀਪ ਨੇ ਤੇ ਇਹ ਇਹ
ਇਹ
ਦੇ ਗਿਆ ਛਾਲ ਮਰਨਾ।
ਉਹ ਕੀ ਕਰੀ ਜਾਂਦੀ ਉਧਰ?
ਮਾਸੀ ਕੀ ਮਾਸੀ ਕੀ ਕਰੀ?
ਇੱਧਰ ਨਾਨੇ ਦੇ ਟੂਪਾਂ ਲੱਗੀ ਜਾਂਦੀਆਂ।
ਓਹੋ, ਇਹ ਮੱਛਰਾਂ ਵਾਲੀ ਅੰਦਰ ਪਈ ਹੈ, ਮੱਛਰਾਂ ਵਾਲੀ ਹੈ ਇਹ।
ਦਾ ਡਾਟਾ ਕਿੱਥੇ, ਪਤਾ ਨੀ ਕਾਹਦੀ ਹੈ। ਮੱਛਰ ਦਾ ਨਾਨੇ ਦੇ ਮੱਛਰ ਨਾ ਲੱਗੇ ਨਾ ਮਸਾ ਲੈਣੀ ਤਾਂ ਕੇ ਲੈ ਜਾ ਲਾ ਲੈ ਬਾਈ, ਮੱਛਰ ਨਾ ਲੜੀ। ਭੂਆ ਦੇ, ਭੂਆ ਦੇ, ਭੂਆ ਦੇ ਨਾ।
ਚਾਰ ਵੱਜ ਕੇ ਬਵੰਜਾ ਮਿੰਟ ਹੋ ਗਏ ਬਈ, ਤੇ ਰੈਸਟ ਰੁਸਟ ਕਰਨ ਤੋਂ ਬਾਅਦ, ਕਿਉਂਕਿ ਯਾਰ ਕੱਲ ਨਾ ਕੰਮਕਾਰ ਕਰਦੇ ਤੁਰੇ ਫਿਰੇ ਤੇ ਰਾਤ ਵੀ ਨੀਂਦ ਨਹੀਂ ਆਈ, ਤੇ ਇਸ ਕਰਕੇ ਵੀ ਫਿਰ ਜਿਹੜਾ ਅੱਜ ਸਵੇਰੇ ਜਿਹੜਾ ਪਾਠ ਦਾ ਜਿਹੜਾ ਭੋਗ ਪੈ ਗਿਆ, ਤੇ ਉਸ ਤੋਂ ਬਾਅਦ ਅਸੀਂ ਮੰਡੀ ਚਲੇ ਗਏ ਸੀਗੇ, ਤੇ ਫਿਰ ਆ ਕੇ ਦਵਾਈ ਦਵਾਈ ਲੈ ਕੇ ਸਿਰ ਸੁਰ ਦੁਖੀ ਜਾਂਦਾ ਸੀਗਾ, ਰੈਸਟ ਕੀਤੀ ਥੋੜਾ ਚਿਰ, ਚਾਹ ਚੁ ਪੀਤੀ, ਤੇ ਹੁਣ ਚੱਲੇ ਆਪਾਂ ਤਕਦੀਰ ਦੀ ਡਰੈਸ ਦੇਣ, ਕਿਉਂਕਿ ਅਸੀਂ ਸੋਚਿਆ ਵੀ ਚੱਲ ਤਕਦੀਰ ਨੂੰ ਵੀ ਜਿਹੜਾ ਆਊਟਫਿਟ ਆ ਉਹ ਜਾਗੋ ਤੇ ਸੇਮ ਬਣਵਾ ਦਈਏ।
ਮੋਹਦੀਪ ਦੀ ਵੀ ਕੱਲ ਲਿਆ ਕੇ ਦਿੱਤੀ ਮੈਂ।
ਹਮ, ਤੇ ਉਹ ਦੇਣ ਚੱਲੇ ਆ ਹੁਣ ਆਪਾਂ ਟੇਲਰ ਕੋਲੇ, ਕਿਉਂਕਿ ਕੱਪੜਾ ਵਗੈਰਾ ਤਾਂ ਕੱਲ ਜੋ ਤੋਰੀ ਲੈ ਆਈਆਂ ਸੀਗੀਆਂ, ਤੇ ਹੁਣ ਆਪਾਂ ਜਿਹੜਾ ਉਹ ਦੇ ਆਈਏ, ਫਿਰ ਆ ਕੇ ਜਿਹੜਾ ਰੰਗਾ ਰੰਗ ਮਾਹੌਲ, ਆਥਣ ਦਾ ਮਾਹੌਲ ਜਚੂਗਾ, ਕਿਉਂਕਿ ਹੁਣ ਰੋਟੀ ਸਾਰੀ ਨਿਉਂਦਰਾ ਆਪਣੇ ਆਂਢ ਗੁਆਂਢ ਦਾ ਆਪਣੇ ਚੁੱਲ੍ਹੇ ਤੇ ਹੀ ਆ।
ਹੁਣ ਜਿੱਦੇ ਵਿਆਹ ਹੋਊਗਾ ਉਦੋਂ ਅਗਲੇ ਦਿਨ ਰੋਟੀ, ਅਗਲੇ ਦਿਨ ਤੱਕ ਹੀ ਰੋਟੀ ਨਹੀਂ।
ਅਗਲੇ ਦਿਨ ਰੋਟੀ, ਹਾਂ, ਅਗਲੇ ਦਿਨ ਤੋਂ ਬਾਅਦ ਜਾ ਕੇ ਰੋਟੀ ਅ- ਆਪਣਾ
ਹਾਂ, ਅਠਾਰਾਂ ਤਰੀਕ ਨੂੰ ਆਪਦੇ ਆਪਦੇ ਘਰਾਂ 'ਚ ਬਣਾਉਣਗੇ, ਸਤਾਰਾਂ ਤਰੀਕ ਤੱਕ ਆਪਣੇ ਘਰੇ ਹੀ ਆ।
ਤੇ ਬਾਕੀ ਹੁਣ ਆਉਣ ਵਾਲੇ ਫੰਕਸ਼ਨ ਯਾਰ ਸੁੱਖ ਸ਼ਾਂਤੀ ਨਾਲ ਵਧੀਆ ਨਿਬੜਨ ਹਨਾ, ਤੇ ਵਧੀਆ ਹੋਣ ਸਾਰੇ, ਮਹਾਰਾਜ।
ਹਾਂ, ਮਹਾਰਾਜ ਮਿਹਰ ਕਰਨ ਹਨਾ, ਥੋੜੀਆਂ ਨਜ਼ਰਾਂ ਲਾਉਣ ਵਾਲੀਆਂ, ਕਿਉਂਕਿ ਨਜ਼ਰਾਂ ਵੀ ਬਾਹਲੀਆਂ ਲੱਗ ਜਾਂਦੀਆਂ, ਕਿਉਂਕਿ ਅ- ਅਸਲ ਵਿੱਚ ਕੰਮ ਚੱਕ ਵੀ ਵਾਲਾ ਰੱਖਿਆ ਤੇ ਹਾਲਾ ਲਾਲਾ ਥੋੜੀ ਜ਼ਿਆਦਾ ਹੋ ਗਈ ਤੇ ਉਹਦੇ ਕਰਕੇ ਥੋੜੀ ਅੱਜ ਨਜ਼ਰ ਲੱਗ ਗਈ ਸੀ। ਇਸੇ ਕਰਕੇ ਵਲੌਗ ਥੋੜਾ ਘੱਟ ਸ਼ੂਟ ਹੋਇਆ ਸਵੇਰੇ ਸਵੇਰੇ ਹਨਾ। ਤੇ ਮਹਾਰਾਜ ਸੁੱਖ ਰੱਖਣ ਹਨਾ, ਤੇ ਇਹੀ ਅਰਦਾਸ ਕੀਤੀ ਅੱਜ ਵੀ ਵੀ ਕਾਰਜ ਜਿਹੜਾ ਆ ਨੇਪਰੇ ਵਧੀਆ ਚੜੇ, ਬਿਨਾ ਮਤਲਬ ਸਾਰੇ ਕਿਸੇ ਹੱਲਾ ਗੁੱਲਾ ਤੋਂ ਬਿਨਾ ਹਨਾ।
ਹੱਲਾ ਗੁੱਲਾ ਜਿਹਾ।
ਤੇ ਚਲੋ ਹੁਣ ਆਪਾਂ ਜਿਹੜਾ ਚੱਲਦੇ ਆਂ ਟੇ- ਟੇਲਰ ਨੂੰ ਦਿੰਦੇ ਆਂ ਤੇ ਫਿਰ ਆ ਕੇ ਜਿਹੜਾ ਟੈਂਟ ਵਾਲੇ ਨੂੰ ਪੁੱਛਦੇ ਆਂ ਵੀ ਭਾਈ ਕਦੋਂ ਕਰੇਗਾ ਤਿਆਰ, ਕਿਉਂਕਿ ਕੱਲ ਤੋਂ ਤਾਂ ਫੰਕਸ਼ਨ ਸ਼ੁਰੂ ਆ।
Bangle ceremony ਆਪਣੀ।
ਤੇ ਸਪੀਕਰ ਲਾਈ ਰੱਖਣਾ ਨਹੀਂ ਅਸੀਂ ਕੋਠੇ ਤੇ। ਲਓ ਵੀ ਕੌਣ ਬੋਤਲ ਉਹਦੀ ਛੋਟੀ ਭਰ ਲਾ ਇੱਥੋਂ।
ਨਿੱਕੀ ਬਣਾ ਕੇ ਉਹਦੇ ਭਾਂਡਿਆਂ ਦੀ ਛੱਡਤੀ।
ਭਾਂਡਿਆਂ ਭੁੰਡਿਆਂ 'ਚ ਜਾਂ ਤਾਂ ਹੋਊਗੀ ਹੋਣੀ ਆ ਤੇ ਜਾਂ। ਲਓ ਜੀ, ਹਮ। ਚੱਕੋ ਜੀ, ਲਾ ਦੀ ਚਿੱਪ ਤੇ ਹੁਣ ਇਹਦੇ ਵਿੱਚ ਚੱਲਣਗੇ ਓਲਡ Song। ਹੂੰ
ਇਹ ਕਿਹੜੀ ਸੱਚ ਤੋਂ ਉਹ ਬੁਰੀ ਨੇ ਤਾਂ ਉੱਥੇ ਹੀ ਨੱਪਿਆ ਸੀ ਤੜਕੇ।
ਲਾਈਟ ਹੈ ਨਹੀਂ।
ਹਾਂ, ਲਾਈਟ ਹੈਗੀ।
ਲਾਈਟ ਹੈ ਨਹੀਂ, ਚੱਲ ਚੱਲ ਪੂਗਾ ਕੋਈ ਨੀ।
ਆ ਖੋਲੀ ਸੀਸੀ ਲੈ ਤੇ ਆ ਗਈ ਛੋਟੀ।
ਲਓ ਵੀ ਚੱਕੀ ਦੀ ਮਾਤ ਵੀ ਬਣ ਕੇ ਆ ਗਈ। ਇਹਨੂੰ ਮਾਤ ਕਹਿੰਦੇ ਆ ਜਿਹੜੀ ਥੱਲੇ ਹੁੰਦੀ ਆ ਸਾਰੀ, ਤੇ ਸਪੈਸ਼ਲ ਤਿਆਰ ਕਰਵਾਈ ਆਪਾਂ ਵਿਆਹ ਵਾਸਤੇ। ਇਹਨੂੰ ਹੁਣ ਆਪਾਂ ਡੈਕੋਰੇਟ ਵੀ ਕਰਨਾ ਹਜੇ, ਕੱਲ ਨੂੰ ਕਰਾਂਗੇ, ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗਲੇ ਮਾਈਆਂ ਵੀ ਪਾਇਆ ਜਾਊਗਾ। ਤੇ ਬਾਕੀ ਗਲੇ ਮਾਈਆਂ ਦੀ ਕੀ ਰਸਮ ਹੁੰਦੀ ਸੀ ਇਹ ਮੈਨੂੰ ਨਹੀਂ ਪਤਾ, ਪੁੱਛਾਂਗੇ ਆਪਾਂ ਜਦੋਂ ਪਾਵਾਂਗੇ। ਤੇ ਚੱਕੀ ਵੈਸੇ ਸੋਹਣੀ ਬਣ ਗਈ ਆ।
ਰਾਣੀ ਨੂੰ ਲਿਆ।
ਰਾਣੀ ਲਿਆ, ਰਾਣੀ ਭਾਂਡੇ ਤੋਂ ਆ ਪਰਾਂ ਹੋ, ਰਾਣੀ ਆ ਪਰਾਂ ਹੋ। ਰਾਣੀ ਉਰੇ ਆ, ਛੇਤੀ ਆ, ਛੇਤੀ ਕੰਮ ਆ। ਰਾਣੀ ਤੇ ਬੁਰੀ ਨਚਾਉਣਾ ਵਾ। ਛੇਤੀ ਆ, ਉਰੇ ਤਾਂ।
ਰਾਣੀ ਆ, ਨੱਚਦੇ ਆ।
ਚੱਲ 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 ਰਾਣੀ, ਚੱਲ ਚੱਲ ਚੱਲ। ਮੁੰਡਾ ਤੇ ਵਿਆਹ ਤੇ ਬੜਾ ਨੱਚਦੀ ਸੀ। ਚੱਲ ਚੱਲ।
ਓਏ ਸਹੀ ਨਹੀਂ ਖੇਡਦੇ ਤੁਸੀਂ ਯਾਰ, ਇਹ ਤਾਂ ਤੂੰ ਤੂੰ ਸਹੀ ਖੇਡੀ ਹੈ।
ਆ ਕਿੱਡਾ ਕੋਚ ਬਣਿਆ ਫਿਰਦਾ ਆਹ ਬਹਾਦਰ। ਇੱਕ ਬਾਲ ਨਹੀਂ ਲੱਗੀ ਇਹਦੇ ਤੋਂ, ਇੱਕ ਬਾਲ ਵੀ।
ਮੈਂ ਤਾਂ ਨਾਨੇ ਕੋਲੇ ਬਹਿਣਾ।
ਮੈਂ ਨਾਨੀ ਮੈਂ ਲਾ
ਇੱਕ ਨੇ ਹੱਥ ਕਰ
ਨਾ ਆਪ ਮਾਰਨੀ ਨੇ ਦੂਜੇ ਨੂੰ ਬੰਦ ਦੇਣੀ, ਉਹ ਹਾਲ ਹੈ ਹੈਪੀ ਵੀਰੇ ਦਾ।
ਚੱਕ ਲਾਤੀ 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 ਜਾ ਓਏ ਢਿੱਲੋਂ ਤੂੰ ਇੱਧਰ ਆ। ਹੋਰ ਸੱਟਣਾ ਲੱਗਲ।
ਲੋ ਵੀ ਬੇਲੀ, ਹੁਣ ਦੇਖੋ ਡੈਕੋਰੇਸ਼ਨ, ਟੈਂ ਟੈਂ ਟੈਂ, ਪੂਰਾ ਕੱਢੇ ਪਏ ਨਾ ਚਿੱਬ। ਹਜੇ ਜਦੋਂ ਆ ਤਿਆਰ ਹੋ ਗਿਆ ਨਾ ਕੱਲ ਨੂੰ, ਫੇਰ ਦੇਖੋ ਬਣਦੀ ਗਹਿ ਕੱਟਮੀ। ਲੋ ਵੀ ਹੁਣ ਲੱਗਦਾ ਵਿਆਹ ਵਾਲਾ ਘਰ, ਅੱਜ ਆਉਂਦੀ ਆ ਫੀਲਿੰਗ ਆ ਯਾਰ। ਤਾਂ ਵਾਲੀ ਲੜੀ ਬਹੁਤ ਘੈਂਟ ਲਾ ਕੇ ਗਏ ਆ, ਕੰਪਲੀਮੈਂਟਰੀ ਲਾਈ ਲੱਗਦੀ ਹੈ, ਕੱਲੀ ਕੱਲੀ ਜਿਹੀ ਜਗਦੀ ਹੈ। ਤੇ ਬਾਕੀ ਮੈਂ ਉੱਚੀਆਂ ਤਾਂ ਰਖਾਈਆਂ, ਨੀਵੀਆਂ ਵੀ ਪਵਾ ਸਕਦੇ ਸੀ। ਉਹਦਾ ਰੀਜ਼ਨ ਹੈ ਇੱਕ, ਮੈਂ ਕਿਹਾ ਯਾਰ ਜਵਾਕ ਮੁੜ ਕੇ ਬਹੁਤ ਖਿੱਚਦੇ ਆ, ਜਿਹਦਾ ਹੱਥ ਪਹੁੰਚ ਜਾਂਦਾ, ਸੋ ਇਸ ਕਰਕੇ ਆਪਾਂ ਉੱਚੀਆਂ ਰਖਾਤੀਆਂ। ਤੇ ਬਾਕੀ ਬਈ ਅੱਜ ਦੇ ਬਲੌਗ ਦੇ ਵਿੱਚ ਇਹੀ ਸੀਗਾ ਵੀ ਅੱਜ ਪਾਠ ਦਾ ਭੋਗ ਸੀਗਾ, ਸਵੇਰੇ ਸਵੇਰੇ ਪਾਠ ਦਾ ਭੋਗ ਪਿਆ ਹਨਾ, ਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲੇ ਕੰਮ ਕਾਰ ਸ਼ੁਰੂ ਕੀਤੇ। ਤੇ ਹੁਣ ਬਸ ਆ ਹੋ ਗਈ ਆ ਤਿਆਰੀ ਸ਼ੁਰੂ, ਬਸ ਵਿਆਹ ਸ਼ੁਰੂ। ਤੇ ਸਟੇ ਟਿਊਨਡ ਰਹੋ, ਤੇ ਵਲੌਗ ਕਿੱਦਾਂ ਦੇ ਲੱਗਦੇ ਹਨਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਲੌਗ ਕਿੱਦਾਂ ਲੱਗਦੇ ਹਨਾ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਹੋਰ ਘੈਂਟ ਜੇ ਤੇ ਸੁਪਰਬ ਜੇ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ। ਤੇ ਸਾਡਾ ਘਰ ਕਿੱਦਾਂ ਲੱਗਦਾ ਇਹ ਵੀ ਜ਼ਰੂਰ ਦੱਸਣਾ ਕਮੈਂਟ ਕਰਕੇ। ਬਾਏ ਬਾਏ ਜੀ, ਗੁੱਡ ਨਾਈਟ।